ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, osmart channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਡਿਜ਼ਾਈਨ ਲੈ ਕੇ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਮੇਰੀ ਕਿਸੇ ਭੈਣ ਨੇ ਭੇਜਿਆ ਹੋਇਆ ਹੈ, ਉਹਨਾਂ ਨੇ ਅੱਜ ਕਮੈਂਟ ਕੀਤਾ ਸੀ ਕਿ ਆਪਣਾ ਨੰਬਰ ਦਿਓ, ਤੇ ਨੰਬਰ ਮੈਂ ਦਿੱਤਾ ਤੇ ਉਹਨਾਂ ਨੇ ਡਿਜ਼ਾਈਨ ਜਿਹੜਾ ਭੇਜਿਆ ਹੋਇਆ ਹੈ। ਡਿਜ਼ਾਈਨ ਬਹੁਤ ਹੀ ਸੌਖਾ ਆ ਤੇ ਇਹ ਜਿਹੜਾ ਡਿਜ਼ਾਈਨ ਆ ਸਕੀਵੀ ਤੇ ਬਹੁਤ ਸੋਹਣਾ ਲੱਗਦਾ ਆ। ਉਹਨਾਂ ਨੇ ਵੀ ਸਕੀਵੀ ਦੀ ਪਿਕਚਰ ਭੇਜੀ ਹੋਈ ਆ, ਮਲਟੀ ਕਲਰ ਦੀ ਸਕੀਵੀ ਬਣੀ ਹੋਈ ਆ ਵਾਈਟ, ਤੇ ਮੈਂ ਵੀ ਇਸੇ ਲਈ ਵਾਈਟ ਤੇ ਬਣਾ ਰਹੀ ਹਾਂ। ਬਹੁਤ ਸੌਖਾ ਡਿਜ਼ਾਈਨ ਆ ਤੇ ਇਹ ਡਿਜ਼ਾਈਨ ਜਿਹੜਾ ਨੌ ਕੁੰਡਿਆਂ ਦਾ ਡਿਜ਼ਾਈਨ ਆ ਤੇ ਇਹਦੇ ਵਿੱਚ ਜਿਹੜੇ ਗੈਪ ਵਾਲੇ ਕੁੰਡੇ ਨੇ ਤੁਸੀਂ ਦੋ ਵੀ ਰੱਖ ਸਕਦੇ ਜੇ ਉਲਟੇ, ਤਿੰਨ ਵੀ ਰੱਖ ਸਕਦੇ ਜੇ, ਇਹ ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਕਿੰਨੇ ਕੁੰਡੇ ਰੱਖਣੇ ਵਿੱਚ ਗੈਪ ਵਾਸਤੇ। ਨੌ ਕੁੰਡਿਆਂ ਦਾ ਵੈਸੇ ਡਿਜ਼ਾਈਨ ਆ, ਮੈਂ ਇੱਥੇ ਦੋ ਦੋ ਕੁੰਡੇ ਰੱਖੇ ਹੋਏ ਨੇ। ਤੇ ਜਿਹੜੀ ਉਹਨਾਂ ਨੇ ਮੈਨੂੰ ਸਕੀਵੀ ਦੀ ਫੋਟੋ ਭੇਜੀ ਹੋਈ ਸੀ, ਉਹਦੇ ਸੈਂਟਰ ਦੇ ਵਿੱਚ ਉਲਟੇ ਉਲਟੇ ਕੁੰਡੇ ਬਣ ਕੇ ਤੇ ਬਟਨ ਪੱਟੀ ਵਾਸਤੇ ਡਿਜ਼ਾਈਨ ਬਣਿਆ ਹੋਇਆ ਹੈ। ਉਹ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਪਾ ਸਕਦੇ ਜੇ, ਜਿੰਨੇ ਮਰਜ਼ੀ ਉਲਟੇ ਕੁੰਡੇ ਰੱਖ ਕੇ ਪਾ ਸਕਦੇ ਜੇ। ਤੇ ਡਿਜ਼ਾਈਨ ਬਾਕੀ ਜਿਹੜਾ ਸੌਰੀ ਜਿਹੜਾ ਡਿਜ਼ਾਈਨ ਆ ਉਹ ਸਿਰਫ ਨੌ ਕੁੰਡਿਆਂ ਦਾ, ਬਾਕੀ ਐਡਜਸਟਮੈਂਟ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਜੇ। ਤੇ ਇੱਥੇ ਮੈਂ ਦੋ ਡਿਜ਼ਾਈਨ ਬਣਾ ਕੇ ਦਿਖਾਵਾਂਗੀ। ਮੈਂ ਨੌ ਨੌ ਦੇ ਹਿਸਾਬ ਨਾਲ ਕੁੰਡੇ ਪਾਏ ਨੇ ਤੇ ਦੋ ਦੋ ਕੁੰਡੇ ਜਿਹੜੇ ਗੈਪ ਵਾਸਤੇ ਪਾਏ ਨੇ, ਤੇ ਤੁਸੀਂ ਵੀ ਕੁੰਡੇ ਜਿਹੜੇ ਆਪਣੀ ਮਰਜ਼ੀ ਦੇ ਨਾਲ ਪਾ ਸਕਦੇ। ਡਿਜ਼ਾਈਨ ਨੌ ਕੁੰਡਿਆਂ ਤੇ ਬਣੇਗਾ, ਸਿੱਧੀ ਸਾਈਡ ਤੋਂ ਡਿਜ਼ਾਈਨ ਬਣਨਾ ਹੈ ਤੇ ਉਲਟੀ ਸਾਈਡ ਜਿਹੜੀ ਆ ਬਿਲਕੁਲ ਸਿੰਪਲ ਬਣਨੀ ਆ। ਤੇ ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਬੈਕ ਸਾਈਡ ਤੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਉਣੇ ਆ, ਇੱਕ, ਦੋ, ਤਿੰਨ। ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਜਾਲੀ ਪਾਵਾਂਗੇ, ਇੱਥੇ ਜਾਲੀ ਪਾ ਲਈ। ਹੁਣ ਅਗਲੇ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਲੈਣਾ ਹੈ। ਪਹਿਲੋਂ ਆਹ ਵਾਲੇ ਦੋ ਕੁੰਡਿਆਂ ਨੂੰ ਲੈਣਾ ਇਸ ਤਰ੍ਹਾਂ, ਫਿਰ ਨਾਲ ਹੀ ਆਹ ਵਾਲਾ ਕੁੰਡਾ ਲੈ ਲੈਣਾ ਤੇ ਤਿੰਨਾਂ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ ਵਾ। ਥੋੜਾ ਪਹਿਲੀ ਸਿਲਾਈ ਦੇ ਵਿੱਚ ਟਾਈਟ ਬਣੇਗਾ ਇਸ ਤਰ੍ਹਾਂ ਕਰਕੇ। ਇੱਧਰ ਸਾਈਡ ਇੱਕ ਜਾਲੀ ਪਾ ਲਈ ਆਪਾਂ, ਹੁਣ ਇੱਧਰ ਫੇਰ ਜਾਲੀ ਪਾ ਲਾਂਗੇ ਤੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ ਤੇ ਤਿੰਨ। ਆਹ ਸਾਡਾ ਨੌ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਆਹ ਦੋ ਕੁੰਡੇ ਗੈਪ ਵਾਸਤੇ ਪਾਏ ਨੇ। ਹੁਣ ਸੈਂਟਰ ਦੇ ਵਿੱਚ ਫੇਰ ਆਪਾਂ ਦੋ ਕੁੰਡੇ ਬਣਾਵਾਂਗੇ। ਸੈਂਟਰ 'ਚ ਆਪਾਂ ਤਿੰਨ ਕੁੰਡੇ ਬਣਾ ਲੈਣੇ ਗੈਪ ਵਾਸਤੇ। ਇੱਧਰ ਵੇਖੋ, ਆ ਇੱਕ ਐਗਜ਼ਿਟ ਪਾ ਕੇ ਤਿੰਨ ਹੋ ਗਏ, ਇੱਥੇ ਵੀ ਆਪਾਂ ਤਿੰਨ ਕੁੰਡੇ ਰੱਖ ਲਏ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ ਤੇ ਤਿੰਨ। ਹੁਣ ਇਸ ਤਰ੍ਹਾਂ ਧਾਗਾ ਘੁਮਾ ਕੇ ਜਾਲੀ ਪਾ ਲੈਣੀ ਆ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਇਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਪਾ ਲਿਆ, ਫਿਰ ਆਹ ਵਾਲਾ ਕੁੰਡਾ ਪਾ ਲਿਆ ਤੇ ਤਿੰਨਾਂ ਕੁੰਡਿਆਂ ਨੂੰ ਆਪਾਂ ਇਕੱਠੇ ਬੁਣ ਕੇ ਤਿੰਨ ਤੋਂ ਇੱਕ ਕਰ ਦੇਣਾ। ਇੱਕ ਜਾਲੀ ਆਪਾਂ ਇੱਧਰ ਪਾ ਲਈ ਆ, ਇੱਕ ਜਾਲੀ ਹੁਣ ਇੱਧਰ ਪਾ ਲਾਂਗੇ। ਤਿੰਨ ਕੁੰਡੇ ਸਿੱਧੇ, ਇੱਕ, ਦੋ ਤੇ ਤਿੰਨ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਇੱਕ ਕੁੰਡਾ ਵਾਧੂ ਆ, ਇਹਨੂੰ ਆਪਾਂ ਦੋ ਤੋਂ ਇੱਕ ਕਰ ਦਿੰਨੇ ਲਾਸਟ ਤੇ, ਤੇ ਸਾਡੇ ਕੁੰਡੇ ਜਿਹੜੇ ਇਕੁਅਲ ਹੋ ਜਾਣਗੇ ਇਸ ਤਰੀਕੇ ਦੇ ਨਾਲ। ਹੁਣ ਉਲਟੀ ਸਿਲਾਈ ਜਿਹੜੀ ਉਹ ਆਪਾਂ ਪੂਰੀ ਸਿੰਪਲ ਉਲਟੀ ਬਣਾਉਣੀ ਆ। ਤੇ ਅੱਜ ਮੈਂ ਆਪਣਾ ਨੰਬਰ ਜਿਹੜਾ ਉੱਪਰ ਵੀਡੀਓ ਦੇ ਸ਼ੋਅ ਕਰ ਦਾਂਗੀ, ਤੁਸੀਂ ਦੇਖ ਸਕਦੇ ਹੋ। ਇਸ ਨੰਬਰ ਤੇ ਤੁਸੀਂ WhatsApp message ਕਰਕੇ, ਤੇ ਪਲੀਜ਼ ਕਾਲ ਨਾ ਕਰਿਓ, ਮੈਸੇਜ ਕਰਿਆ ਕਰੋ। ਮੈਸੇਜ ਕਰਕੇ ਜੇ ਕੋਈ ਡਿਜ਼ਾਈਨ ਜਾਂ ਕੁਝ ਪੁੱਛਣਾ ਆ ਤੇ ਪੁੱਛ ਸਕਦੇ ਹੋ। ਤੇ ਨਾਲ ਦੀ ਨਾਲ ਇਸ ਨੰਬਰ ਤੇ ਹੀ ਆਪਾਂ ਸੂਟ ਵੀ ਸੇਲ ਕਰਦੇ ਹਾਂ। ਤੁਸੀਂ ਮੇਰਾ ਨੰਬਰ ਜਿਹੜਾ ਉਹ ਸੇਵ ਕਰ ਲਿਓ ਤੇ ਸੂਟਾਂ ਦੀ ਵੀ ਅਪਡੇਟ ਜਿਹੜੀ ਤੁਹਾਨੂੰ ਮਿਲਦੀ ਰਹੇਗੀ। ਬਹੁਤ ਹੀ ਸੋਹਣੇ ਸੂਟ ਸੇਲ ਕਰਦੇ ਹਾਂ ਆਪਾਂ ਤੇ ਪ੍ਰਾਈਸ ਵੀ ਜਿਹੜੇ ਬਿਲਕੁਲ ਜੈਨੂਅਨ ਹੁੰਦੇ ਆ, ਤੇ ਤੁਸੀਂ ਮੇਰੇ ਸੂਟਾਂ ਦੀਆਂ ਵੀ ਵੀਡੀਓਜ਼ ਜਿਹੜੀਆਂ ਉਹ ਦੇਖ ਸਕਦੇ ਹੋ। ਤੇ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੋਏਗਾ ਤੇ ਉਹ ਤੁਸੀਂ ਦੇਖ ਕੇ ਤੇ ਉਹਦੇ ਤੇ ਹੀ ਮੈਸੇਜ ਕਰਨੇ ਆ। ਜਿੰਨੇ ਵੀ ਮੈਸੇਜ ਕਰਨਾ, ਜਿੰਨੇ ਫੋਟੋ ਭੇਜਣੀ ਆ, ਉਸੇ ਨੰਬਰ ਤੇ ਹੀ ਭੇਜਣੀ ਆ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਦੋ ਕੁੰਡੇ ਉਲਟੇ ਜਿਹੜੇ ਇਹ ਤੇ ਹਰ ਵਾਰ ਉਲਟੇ ਹੀ ਬਣਨੇ। ਧਾਗਾ ਬੈਕ ਸਾਈਡ ਤੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਉਣਾ। ਪਹਿਲਾਂ ਤਿੰਨ ਕੁੰਡੇ ਸਿੱਧੇ ਬਣਾਏ ਸੀ, ਹੁਣ ਸਿਰਫ ਇੱਕ ਕੁੰਡਾ ਸਿੱਧਾ ਬਣਾਉਣਾ। ਅਗਲੇ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ ਇਸ ਤਰ੍ਹਾਂ ਸਿੰਪਲ ਘਟਾ ਕੇ। ਇੱਥੇ ਹੁਣ ਆਪਾਂ ਜਾਲੀ ਪਾ ਲੈਣੀ, ਇੱਕ ਇੱਕ ਜਾਲੀ ਪਾ ਲਈ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ ਤੇ ਤਿੰਨ। ਫੇਰ ਜਾਲੀ ਪਾਵਾਂਗੇ, ਆਹ ਵਾਲਾ ਕੁੰਡਾ ਤੇ ਆਹ ਵਾਲਾ ਕੁੰਡਾ ਉਤਾਰ ਕੇ ਇਹਨਾਂ ਨੂੰ ਦੂਸਰੀ ਸਾਈਡ ਨੂੰ ਕਰ ਲੈਣਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਇੱਕ ਕੁੰਡਾ ਫੇਰ ਸਿੱਧਾ। ਧਾਗਾ ਆਪਣੀ ਵਾਲੀ ਸਾਈਡ, ਸੈਂਟਰ ਵਾਲੇ ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਫਰੰਟ ਲੂਪ ਨਾਲ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ ਤੇ ਤਿੰਨ। ਫਿਰ ਜਾਲੀ ਪਾਵਾਂਗੇ ਇਸ ਤਰ੍ਹਾਂ ਧਾਗਾ ਘੁਮਾ ਕੇ। ਹੁਣ ਆਹ ਵਾਲਾ ਕੁੰਡਾ ਤੇ ਆਹ ਵਾਲਾ ਕੁੰਡਾ ਇਹਨਾਂ ਨੂੰ ਉਤਾਰ ਕੇ ਆਪਾਂ ਇਹਨਾਂ ਦਾ ਮੂੰਹ ਇਸ ਤਰ੍ਹਾਂ ਚੇਂਜ ਕਰ ਲੈਣਾ ਤੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ। ਲਾਸਟ ਤੇ ਦੋ ਕੁੰਡੇ ਫੇਰ ਉਲਟੇ ਆਉਣਗੇ ਤੇ ਲਾਸਟ ਵਾਲਾ ਜਿਹੜਾ ਉਹ ਸਿੱਧਾ ਆ ਜਾਏਗਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਉਲਟੇ ਪਾਸੇ।
ਤੇ ਚੌਥੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾਵਾਂਗੇ। ਇਹਨਾਂ ਭੈਣ ਜੀ ਹੁਣਾਂ ਨੇ ਦੋ ਮਤਲਬ ਮੈਨੂੰ ਸਕੀਵੀਆਂ ਦੀਆਂ ਫੋਟੋ ਭੇਜੀਆਂ ਹੋਈਆਂ ਆ। ਇੱਕ ਜਿਹੜੀ ਸਕੀਵੀ ਆ, ਉਹ ਇਹਨਾਂ ਨੇ ਕਿਸੇ ਦੀ ਸ਼ਾਰਟ ਤੋਂ, ਮਤਲਬ ਸ਼ਾਰਟ ਵੀਡੀਓ ਤੋਂ ਸਕਰੀਨਸ਼ਾਟ ਲਿਆ ਹੋਇਆ ਹੈ। ਉਹ ਸਕੀਵੀ ਜਿਹੜੀ ਆ, ਉਹ ਬਣੀ ਹੋਈ ਆ ਕਰੋਸ਼ੀਏ ਦੇ ਨਾਲ। ਉਹ ਵਾਲਾ ਡਿਜ਼ਾਈਨ ਮੈਂ ਨਹੀਂ ਬਣਾ ਕੇ ਦਿਖਾਵਾਂਗੀ, ਕਿਉਂਕਿ ਮੈਂ ਕਰੋਸ਼ੀ ਦੀ ਸਵੈਟਰ ਨਹੀਂ ਬਣਾਉਂਦੀ। ਤੇ ਜਿਹੜੀ ਸਲਾਈਆਂ ਨਾਲ ਬਣੀ ਹੋਈ ਆ, ਉਹ ਆਪਾਂ ਬਣਾ ਰਹੇ ਆ। ਤੇ ਜਦੋਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ ਆ, ਤੁਸੀਂ ਵੀਡੀਓ ਦੇ ਨਾਲ ਨਾਲ ਹੀ ਬਣਾ ਕੇ ਦੇਖ ਲਓ ਤੇ ਤੁਹਾਨੂੰ ਜਿਹੜਾ ਸੌਖਾ ਸਮਝ ਆਏਗਾ। ਉਲਟੀ ਸਿਲਾਈ ਆਪਾਂ ਹਰ ਵਾਰ ਪਲੇਨ ਹੀ ਬਣਾਉਣੀ ਆ। ਹੁਣ ਆਪਾਂ ਆ ਗਏ ਆ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਦੋ ਕੁੰਡੇ ਉਲਟੇ ਜਿਹੜੇ ਉਹ ਤੇ ਹਰ ਵਾਰ ਉਲਟੇ ਹੀ ਬਣਨਗੇ। ਧਾਗਾ ਪਿੱਛੇ ਕਰ ਲਾਂਗੇ। ਹੁਣ ਸਟਾਰਟਿੰਗ ਤੇ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਜਾਲੀ ਪਾਵਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ ਬੈਕ ਲੂਪ ਦੇ ਨਾਲ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਾਲੀ ਪਾਵਾਂਗੇ ਧਾਗਾ ਘੁਮਾ ਕੇ, ਫਿਰ ਪੰਜ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ ਕੁੰਡੇ ਸਿੱਧੇ ਬਣਾ ਲਏ। ਫਿਰ ਜਾਲੀ ਪਾਵਾਂਗੇ ਧਾਗਾ ਘੁਮਾ ਕੇ, ਆਹ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦਾਂਗੇ। ਲਾਸਟ ਤੇ ਆਪਾਂ ਦੋ ਕੁੰਡੇ ਉਲਟੇ ਬਣਾਉਣੇ ਨੇ ਤੇ ਐਗਜ਼ਿਟ ਜਿਹੜਾ ਉਹ ਸਿੱਧਾ ਬਣਾ ਲੈਣਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ। ਉਲਟੀ ਸਿਲਾਈ ਜਿਹੜੀ ਆਪਾਂ ਪੂਰੀ ਉਲਟੀ ਬਣਾ ਲੈਣੀ ਹੈ। ਤੇ ਬੈਕ ਸਾਈਡ ਪਲੇਨ ਵਾਲੇ ਡਿਜ਼ਾਈਨ ਜਿਹੜੇ ਭੈਣਾਂ ਨੂੰ ਬਹੁਤ ਹੀ ਪਸੰਦ ਆਉਂਦੇ ਨੇ, ਕਿਉਂਕਿ ਬਹੁਤ ਸਾਰੀਆਂ ਭੈਣਾਂ ਅੱਜ ਕੱਲ੍ਹ ਬੁਣਾਈ ਤੇ ਸਵੈਟਰਾਂ ਬਣਾਉਂਦੀਆਂ ਨੇ ਤੇ ਉਹਨਾਂ ਲਈ ਇਹ ਵਾਲੇ ਡਿਜ਼ਾਈਨ ਬਣਾਉਣੇ ਜਿਹੜੇ ਸੌਖੇ ਹੋ ਜਾਂਦੇ। ਨਾਲੇ ਜਿਵੇਂ ਸਕੀਵੀ ਦਾ ਟਰੈਂਡ ਚੱਲ ਰਿਹਾ ਹੈ ਤੇ ਸਕੀਵੀ ਤੇ ਵੀ ਇਹ ਵਾਲੇ ਡਿਜ਼ਾਈਨ ਜਿਹੜੇ ਆ ਆਸਾਨੀ ਦੇ ਨਾਲ ਪੈ ਜਾਂਦੇ ਆ। ਮੈਂ ਪਹਿਲਾਂ ਡਿਜ਼ਾਈਨ ਬਣਾ ਕੇ ਦੇਖਿਆ ਸੀ ਤੇ ਗੋਲਾ ਲਪੇਟਿਆ ਨਹੀਂ ਆ, ਇਸ ਲਈ ਗੁੰਝਲਾਂ ਪੈ ਗਈਆਂ।
ਆਪਾਂ ਉਲਟੀਆਂ ਸਲਾਈਆਂ ਪਲੇਨ ਵਾਲੇ ਮੈਂ ਬਹੁਤ ਸਾਰੇ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਉਂਦੀ ਰਹਿੰਦੀ ਹਾਂ ਕਿ ਭੈਣਾਂ ਨੂੰ ਆਸਾਨੀ ਹੋ ਜੇ। ਵੈਸੇ ਵੀ ਸਕੀਵੀਆਂ ਤੇ ਜਿਹੜੇ ਇਸ ਤਰ੍ਹਾਂ ਦੇ ਜਾਲੀ ਵਾਲੇ ਡਿਜ਼ਾਈਨ ਹੀ ਜ਼ਿਆਦਾ ਸੋਹਣੇ ਲੱਗਦੇ ਨੇ। ਹੁਣ ਛੇਵੀਂ ਸਿਲਾਈ ਆਪਾਂ ਬਣਾ ਲਈਏ ਉਲਟੇ ਕੁੰਡਿਆਂ ਨਾਲ। ਛੇ ਸਲਾਈਆਂ ਸਾਡੀਆਂ ਬਣ ਗਈਆਂ, ਡਿਜ਼ਾਈਨ ਜਿਹੜਾ ਸਾਡਾ ਬਣ ਗਿਆ ਹੈ। ਪਰ ਮੈਂ ਇੱਕ ਸਿਲਾਈ ਤੁਹਾਨੂੰ ਹੋਰ ਬਣਾ ਕੇ ਦਿਖਾਵਾਂਗੀ, ਇੱਕ ਵਾਰ ਹੋਰ ਬਣਾ ਕੇ ਦਿਖਾਉਂਦੀ ਤਾਂ ਕਿ ਕੋਈ ਕਨਫਿਊਜ਼ਨ ਨਾ ਰਵੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਸਟਾਰਟਿੰਗ ਤੋਂ ਹੀ ਆਪਾਂ ਬਣਾਉਣਾ ਹੈ। ਦੋ ਕੁੰਡੇ ਉਲਟੇ, ਧਾਗਾ ਪਿੱਛੇ, ਸੌਰੀ, ਤਿੰਨ ਕੁੰਡੇ ਸਿੱਧੇ, ਦੋ ਤਿੰਨ ਕੁੰਡੇ ਸਿੱਧੇ। ਹੁਣ ਆਪਾਂ ਜਾਲੀ ਪਾਵਾਂਗੇ ਫੇਰ ਫੇਰ ਵੇਖੋ ਆ, ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ 'ਚ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ ਸੀ, ਇਸ ਤਰ੍ਹਾਂ ਆਪਾਂ ਫੇਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਧਰ ਜਾਲੀ ਪਾ ਲਈ, ਇੱਕ ਜਾਲੀ ਇੱਧਰ ਪਾਵਾਂਗੇ ਤੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਤਿੰਨ ਕੁੰਡੇ ਫੇਰ ਸਿੱਧੇ, ਇੱਕ, ਦੋ ਤੇ ਤਿੰਨ। ਧਾਗਾ ਘੁਮਾ ਕੇ ਜਾਲੀ ਪਾਵਾਂਗੇ। ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਆ ਜਿਹੜਾ ਫਰੰਟ ਵਾਲਾ ਕੁੰਡਾ, ਇਹਨੂੰ ਆਪਾਂ ਇਸ ਤਰ੍ਹਾਂ ਸਾਹਮਣੇ ਲੈ ਆਉਣਾ, ਜਿਹੜਾ ਸੈਂਟਰ ਵਾਲਾ ਕੁੰਡਾ ਆ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ। ਲਾਸਟ ਤੇ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਸਿੱਧਾ ਬਣਾਵਾਂਗੇ। ਇੱਕ ਵਾਰ ਤੁਹਾਨੂੰ ਡਿਜ਼ਾਈਨ ਹੋਰ ਬਣਾ ਕੇ ਦਿਖਾ ਦਿੰਨੀ ਆ ਤਾਂ ਕਿ ਚੰਗੀ ਤਰ੍ਹਾਂ ਸਮਝ ਆ ਜੇ। ਵੈਸੇ ਇਹੀ ਛੇ ਸਲਾਈਆਂ ਰਿਪੀਟ ਹੋਣੀਆਂ, ਉਲਟੀ ਸਿਲਾਈ ਜਿਹੜੀ ਆਪਾਂ ਪੂਰੀ ਉਲਟੇ ਕੁੰਡਿਆਂ ਨਾਲ ਬਣਾ ਲੈਂਦੇ ਆ। ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਲਓ ਜੀ, ਇੱਕ ਵਾਰ ਡਿਜ਼ਾਈਨ ਮੈਂ ਹੋਰ ਬਣਾਤਾ ਹੈ ਤੇ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਵੇਂ ਦਾ ਲੱਗਦਾ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਉੱਪਰ ਇਸ ਦੀ ਪਿਕਚਰ ਵੀ ਲਗਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਸੇਮ ਉਹੀ ਡਿਜ਼ਾਈਨ ਬਣਾਇਆ ਹੋਇਆ ਹੈ। ਤੇ ਇੱਕ ਚੀਜ਼ ਹੋਰ ਆ, ਇਦਾਂ ਦੇ ਡਿਜ਼ਾਈਨ ਬਣਾਉਣ ਵਾਸਤੇ ਸਲਾਈਆਂ ਬਰੀਕ ਹੀ ਲਾਇਆ ਕਰੋ, ਕਿਉਂਕਿ ਜਿਹੜੇ ਉਲਟੀ ਸਾਈਡ ਤੋਂ ਪਲੇਨ ਡਿਜ਼ਾਈਨ ਨੇ ਤੇ ਇੱਥੇ ਵਿੱਚ ਉਲਟੇ ਕੁੰਡੇ ਨੇ, ਇਹ ਡਿਜ਼ਾਈਨ ਜਿਹੜੇ ਥੋੜੇ ਲੂਜ਼ ਬਣਦੇ ਨੇ। ਜਦੋਂ ਆਹ ਵਾਲੇ ਉਲਟੇ ਕੁੰਡੇ ਆਪਾਂ ਇੱਧਰ ਸਾਈਡ ਤੋਂ ਸਿੱਧੇ ਕਰ ਲਈਏ ਤੇ ਫਿਰ ਡਿਜ਼ਾਈਨ ਸਾਡੇ ਜਿਹੜੇ ਉਹ ਥੋੜੇ ਟਾਈਟ ਹੋ ਜਾਂਦੇ ਆ। ਇਸ ਲਈ ਇਸ ਤਰ੍ਹਾਂ ਦੇ ਡਿਜ਼ਾਈਨਾਂ ਵਾਸਤੇ ਤੁਸੀਂ ਸਿਲਾਈ ਬਰੀਕ ਲਾਓਗੇ ਜੇਕਰ, ਤੇ ਡਿਜ਼ਾਈਨ ਤੁਹਾਡਾ ਜਿਹੜਾ ਜ਼ਿਆਦਾ ਸੋਹਣਾ ਲੱਗੇਗਾ, ਜ਼ਿਆਦਾ ਮਤਲਬ ਉੱਭਰ ਕੇ ਆਏਗਾ। ਤੇ ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।